ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੀਆਂ ਸਾਰੀਆਂ ਹੀ ਸੰਗਤਾਂ ਨੂੰ, ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਢੇਰ ਸਾਰੀਆਂ ਮੁਬਾਰਕਾਂ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਤੇ ਕਿਰਪਾ ਕਰਨ। ਤੇ ਆਪਾਂ ਕਰ ਲਈ ਸ਼ੁਰੂਆਤ ਜੀ ਵਲੌਗ ਦੀ, ਨਵੇਂ ਵਲੌਗ ਦੀ। ਤੇ ਦੋਸਤੋ, 12 ਕੁ ਵਜੇ ਦਾ ਟਾਈਮ ਹੈ ਤੇ ਆਪਾਂ ਕਰ ਲਈ ਤਿਆਰੀ, ਕਿਉਂਕਿ ਮੈਂ ਚੱਲਿਆ ਏ ਆਪਣੇ ਅੱਡੇ ਤੇ ਮਹਿੰਗਾਪੁਰ ਭੂਆ ਜੀ ਨੂੰ ਛੱਡਣ Gurudwara Sahib. ਤੇ ਨਾਲੇ ਮੈਂ ਆਪਣੇ ਸ਼ਹਿਰ ਵੀ ਜਾਣਾ ਹੈ ਪੱਲੀਏ, ਮੈਨੂੰ ਥੋੜ੍ਹਾ ਕੰਮ ਹੈ। ਤੇ ਨਾਲੇ ਆਪਾਂ Gurudwara Sahib ਵੀ ਦਰਸ਼ਨ ਕਰਾਂਗੇ ਗੁਰਪੁਰਬ ਦੇ ਦਿਹਾੜੇ 'ਤੇ। ਤੇ ਮੈਂ ਖਾ ਲਾਂ ਬਸ ਰੋਟੀ, ਤਿਆਰੀ ਕਰ ਲਈ ਹੈ ਤੇ ਰੋਟੀ ਖਾ ਕੇ ਫਿਰ ਚੱਲਦੇ ਹਾਂ ਆਪਾਂ।
ਵਿਚਾਰ ਲਵੇਗਾ, ਗੁਰੂ ਨਾਨਕ ਦੇ ਨੇ ਤੇ ਕੌੜੇ ਰੀਠੇ ਵੀ ਮਿੱਠੇ ਕਰ।
ਤੇ ਹੁਣ ਮੈਂ ਖਾ ਲਈ ਰੋਟੀ ਤੇ ਬਸ ਲੱਗੇ ਆ ਤਿਆਰੀ ਕਰਨ ਜਾਣ ਦੀ। ਸਭ ਤੋਂ ਪਹਿਲੇ ਜਾਵਾਂਗੇ ਮਹਿੰਗਾਪੁਰਾ ਅੱਡੇ 'ਤੇ Gurudwara Sahib, ਤੇ ਉੱਥੇ ਬਹੁਤ ਵੱਡਾ Gurudwara Sahib, ਉੱਥੇ ਮਨਾਇਆ ਜਾਂਦਾ ਗੁਰਪੁਰਬ, ਤੇ ਸਾਡੇ ਸ਼ਹਿਰ ਵਾਲੇ ਗੁਰਦੁਆਰੇ 'ਚ ਵੀ ਮਨਾਇਆ ਜਾਣਾ। ਤੇ ਮੈਂ ਅੱਜ ਪਾਏ ਹੋਏ ਨੇ ਨਵੇਂ ਬੂਟ ਦੋਸਤੋ, ਜਰਾਬਾਂ ਵੀ ਨਵੀਆਂ, ਕਿਉਂਕਿ ਜਿਹੜੇ ਉਦੋਂ ਤੁਹਾਨੂੰ ਵਲੌਗ 'ਚ ਦਿਖਾਏ ਸੀ ਬੂਟ ਆਪਾਂ ਲਏ ਸੀ ਨਵੇਂ, ਤੇ ਉਹ ਨਾ ਮੇਰੇ ਛੋਟੇ ਆ ਗਏ ਸੀ ਇੱਕ ਸਾਈਜ਼, ਤੇ ਇੱਕ ਸਾਈਜ਼ ਵੱਡਾ ਮੰਗਾਇਆ। ਪਹਿਲੇ 8 ਨੰਬਰ ਆਇਆ ਸੀ, ਉਹ ਟਾਈਟ ਸੀ, ਤੇ ਹੁਣ 9 ਨੰਬਰ ਮੰਗਵਾਇਆ ਸੀ, ਔਨਲਾਈਨ ਮੰਗਵਾਇਆ ਸੀ। ਕਾਲੇ ਬੂਟ ਵਧੀਆ ਏ। ਤੇ ਹੁਣ ਧੁੱਪ ਚੜ੍ਹ ਗਈ ਵਧੀਆ, ਤੇ 11:30 ਵਜੇ ਤੋਂ ਬਾਅਦ ਧੁੱਪ ਵਧੀਆ ਨਿਕਲ ਆਈ ਹੈ ਹੁਣ। ਤੇ ਅੱਜ ਤੇ ਵਧੀਆ ਦਿਨ ਲੱਗ ਗਿਆ, ਸ਼ੁਕਰ Waheguru ji ਦਾ। ਤੇ ਲਓ ਜੀ, ਸਿੱਧਾ ਆਪਾਂ ਤੁਹਾਨੂੰ ਹੁਣ ਦਿਖਾਇਆ, ਆਪਣੇ ਸ਼ਹਿਰ ਪੱਲੀਏ ਆ ਚੁੱਕਿਆ ਮੈਂ। ਤੇ ਮੈਨੂੰ ਸਭ ਤੋਂ ਜ਼ਰੂਰੀ ਕੰਮ ਸੀ ਫੁੱਫੜ ਜੀ ਦੀ ਦਵਾਈ ਲੈਣੀ ਸੀ, ਤੇ ਮੈਂ ਇੱਧਰ ਆ ਗਿਆ ਏ ਇੱਥੇ ਮੈਡੀਕਲ ਸ਼ੋਪ 'ਤੇ। ਤੇ ਸਭ ਤੋਂ ਪਹਿਲਾਂ ਮੈਂ ਕਿਹਾ ਫੁੱਫੜ ਜੀ ਦਵਾਈ ਲੈ ਲਾਂ, ਉਹਨਾਂ ਨੇ ਪੱਤੇ ਦਿੱਤੇ ਸੀ, ਜ਼ਰੂਰੀ ਸੀ ਬਹੁਤ। ਤੇ ਮੈਂ ਕਿਹਾ ਫੇਰ ਜਾਂਦਾ Gurudwara Sahib, ਸ਼ਹਿਰ ਵਾਲੇ Gurudwara Sahib. ਤੇ ਅੱਜ ਆਪਾਂ ਪ੍ਰੋਗਰਾਮ ਦੇਖਦੇ ਹਾਂ ਗੁਰਪੁਰਬ ਦੇ ਦਿਹਾੜੇ 'ਤੇ। ਤੇ ਇੱਥੇ ਮੈਂ ਲੈ ਰਿਹਾ ਏ ਦਵਾਈ। ਤੇ ਆ ਲਓ ਜੀ, ਲੈ ਲਈ ਆਪਾਂ ਦਵਾਈ। ਤੇ ਹੁਣ ਆਪਾਂ ਚੱਲਦੇ ਹਾਂ Gurudwara Sahib. ਤੇ ਲਓ ਜੀ, ਆਪਾਂ ਕਰ ਲਈ ਇੱਧਰ ਐਂਟਰੀ ਸ਼ਹਿਰ ਵਾਲੇ Gurudwara Sahib. ਤੇ ਬਹੁਤ ਜ਼ਿਆਦਾ ਰੌਣਕ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਸਜਾਵਟ ਕੀਤੀ ਹੈ, ਬਹੁਤ ਹੀ ਜ਼ਿਆਦਾ ਅੱਜ ਰੌਣਕ ਹੈ। ਤੇ ਮੈਂ ਕਿਹਾ ਹੁਣ ਆਇਆ ਤੇ ਹੈਗਾ ਏ, ਦਰਸ਼ਨ ਆਪਾਂ ਹੋ ਹੀ ਆਉਂਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਉੱਪਰ ਨਾ ਦਰਬਾਰ ਸਾਹਿਬ 'ਤੇ ਮੱਥਾ ਟੇਕਣ ਜਾਊਂਗਾ, ਕਿਉਂਕਿ ਦਰਬਾਰ ਸਾਹਿਬ ਉੱਪਰ ਬਣਾਇਆ ਨਾ। ਦੇਖ ਸਕਦੇ ਹੋ ਸੰਗਤ ਕਿੰਨੀ ਜ਼ਿਆਦਾ ਸੇਵਾ ਕਰ ਰਹੇ ਨੇ ਸਭ। ਤੇ ਉੱਪਰ ਮੱਥਾ ਟੇਕ ਕੇ ਤੇ ਪਰੇ ਦੀਵਾਨ ਵੀ ਲੱਗਾ ਥੱਲੇ।
Waheguru ji, Waheguru ji, ਸਭ ਦਾ ਭਲਾ ਕਰਿਓ Waheguru ji. ਤੇ ਬਹੁਤ ਹੀ ਵਧੀਆ ਰੌਣਕ ਮੇਲਾ ਲੱਗਾ ਹੋਇਆ ਏ ਗੁਰਪੁਰਬ ਦੇ ਦਿਹਾੜੇ ਤੇ। Waheguru ji ਮਹਾਰਾਜ। ਦੇਖ ਸਕਦੇ ਹੋ ਅੰਦਰ ਵੀ ਕਿੰਨੀ ਸੋਹਣੀ ਸਜਾਵਟ ਕੀਤੀ, ਬਹੁਤ ਹੀ ਵਧੀਆ ਲੱਗ ਰਿਹਾ ਅੱਜ। ਤੇ ਮੱਥਾ ਟੇਕ ਲਿਆ ਜੀ ਇੱਧਰ ਆਪਾਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਪੋਸਟਰ ਲੱਗੇ, ਇੱਥੇ ਸਾਰਾ ਸਿੱਖ ਇਤਿਹਾਸ ਤੇ ਦਸਾਂ ਗੁਰਾਂ ਸਾਹਿਬਾਨ ਜੀ ਬਾਰੇ ਤੇ ਹੋਰ ਜਿੰਨੇ ਵੀ ਸ਼ਹੀਦੀਆਂ ਜਿਨ੍ਹਾਂ ਜਿਨ੍ਹਾਂ ਸਿੰਘਾਂ ਨੇ ਦਿੱਤੀਆਂ, ਉਹਨਾਂ ਬਾਰੇ ਸਭ ਇਤਿਹਾਸ ਲਿਖਿਆ ਹੈ। ਤੇ ਚੱਲਦੇ ਹਾਂ ਜੀ ਹੁਣ ਆਪਾਂ ਥੱਲੇ। ਤੇ ਇੱਧਰ ਮੇਰਾ ਭਾਂਜਾ ਅੰਮ੍ਰਿਤ ਮਿਲ ਪਿਆ ਸੀ ਮੈਨੂੰ, ਇੱਥੇ ਵੀ ਆਏ ਸੀ। ਤੇ ਮੈਂ ਹੁਣ ਇੱਧਰ ਆ ਗਿਆ ਏ ਪ੍ਰਸ਼ਾਦਾ ਛਕਣ। ਤੇ ਪ੍ਰਸ਼ਾਦਾ ਛਕ ਕੇ ਮੈਂ ਕਿਹਾ ਚਲੋ ਦੀਵਾਨ ਹਾਲ 'ਚ ਚੱਲਦੇ ਹਾਂ, ਥੋੜ੍ਹਾ ਚਿਰ ਬੈਠਦੇ ਹਾਂ ਮੱਥਾ ਟੇਕ ਕੇ ਤੇ ਦੀਵਾਨ ਸੁਣਦੇ ਹਾਂ। ਢਾਡੀ ਜਥਾ ਲੱਗਿਆ ਸੀ, ਬਹੁਤ ਵਧੀਆ ਲੱਗਿਆ, ਬਹੁਤ ਸੰਗਤ ਦੇਖ ਸਕਦੇ ਹੋ ਤੁਸੀਂ।
ਇਸ ਤੋਂ ਪਹਿਲਾਂ ਜੰਗ ਪਾਤਸ਼ਾਹ ਜੀ ਭੰਗਾਣੀ ਦਾ ਯੁੱਧ ਲੜ ਚੁੱਕੇ ਸਨ। ਜੈਕਾਰਾ ਆਪ ਸਭ ਸਿੱਖ ਸੰਗਤਾਂ ਜ਼ਰੂਰ ਗਜਾਈਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੇ ਪਾਤਸ਼ਾਹ ਦਾ ਸਾਜਿਆ ਹੋਇਆ ਖਾਲਸਾ ਜਦੋਂ ਤੱਕੀਏ ਨਾ ਤੇ ਸਾਰੀ ਦੁਨੀਆ ਭੁੱਲ ਜਾਇਆ ਕਰਦੀ ਹੈ। ਵੱਖਰਾ ਸਰੂਪ ਮੇਰੇ ਪਾਤਸ਼ਾਹ ਦੇ ਖਾਲਸੇ। ਮੇਰੇ ਪਾਤਸ਼ਾਹ ਨੇ ਖਾਲਸੇ ਨੂੰ ਇੱਕੋ ਗੱਲ ਬਖਸ਼ੀ ਹੈ, ਕਹਿੰਦੇ ਦਰ ਤੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਇਹਨੇ ਉਸੇ ਵੇਲੇ ਹਥਿਆਰ ਸੁੱਟ ਦਿੱਤੇ ਤੇ ਵਿਜੋਗ ਦੇ ਵਿੱਚ ਪਾਗਲ ਹੋ ਗਿਆ ਤੇ ਜੰਗ ਦਾ ਹਾਲ ਜਿਹੜਾ ਪਾਂਡਵਾਂ ਦੇ ਹਿੱਸੇ ਜਿੱਤ ਆਈ, ਉਹੀ ਹਾਲ ਹੋਇਆ। ਪਰ ਧੰਨ ਦਸ਼ਮੇਸ਼ ਪਿਤਾ ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦ ਚਮਕੌਰ ਦੀ ਜੰਗ ਦੇ ਵਿੱਚ ਸਾਹਿਬਜ਼ਾਦੇ ਲਖਤੀ ਜਿਗਰ ਲੜਦੇ ਨੇ ਨਾ ਤੇ ਉੱਚੀ ਉੱਚੀ ਜੈਕਾਰੇ ਛੱਡਦੇ ਨੇ ਪੁੱਤਰ ਦਾ ਮੂੰਹ। ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਜੇ ਨੂਰੇ ਮਾਹੀ ਨੇ ਆਣ ਕੇ ਦੱਸਿਆ ਕਿ ਛੋਟੇ ਸਾਹਿਬਜ਼ਾਦੇ ਲਖਤੇ ਜਿਗਰ ਨੀਹਾਂ 'ਚ ਚਿਣ ਕੇ ਸ਼ਹੀਦ ਹੋ ਗਏ, ਤਾਂ ਵੀ ਮੁਸਕਰਾ ਕੇ ਕਿਹਾ, ਪਾਤਸ਼ਾਹ ਤੇਰੀ ਕਿਸ਼ਤ ਸੀ, ਤੇਰਾ ਕਰਜ਼ ਸੀ, ਅਦਾ ਹੋ ਗਿਆ। ਆਓ ਤੱਕੀਏ ਇੱਕ ਲਾਸਟ ਕਵਿਤਾ ਦੇ ਨਾਲ ਸਾਡਾ ਦਿੱਤਾ ਹੋਇਆ ਸਮਾਂ ਸਮਾਪਤ ਹੈ। ਇੱਕ ਮੇਰੇ ਪਾਤਸ਼ਾਹ ਦੀ ਉਸਤਤ ਦੇ ਵਿੱਚ ਇੱਕ ਕਵਿਤਾ ਕਹਿ ਕੇ ਆਪ ਜੀ ਤੋਂ ਖਿਮਾ ਜਾਚਕ ਹੋ ਜਾਣਾ ਹੈ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸਾਨੂੰ ਸਾਹ ਬਖਸ਼ੇ ਤੇ ਆਪ ਸਭ ਸਿੱਖ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਏ ਹੋ। ਅੰਮ੍ਰਿਤਸਰ ਸਾਹਿਬ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਹੈ ਕਿਉਂ ਪਿਆਰ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਰਜਨ ਸਿੰਘ ਜੀ ਮਲਪੁਰੀ।
ਤੇ ਹੁਣ ਆਪਾਂ ਘਰੇ ਜਾਣ ਦੀ ਵਾਪਸੀ ਕਰਨ ਲੱਗੇ ਹਾਂ ਤੇ ਚੱਲਦੇ ਹਾਂ ਜੀ ਫਿਰ ਆਪਾਂ। ਤੇ ਲਓ ਜੀ, ਇੱਥੇ ਹੁਣ ਮੈਂ ਪਹੁੰਚ ਚੁੱਕਿਆ ਆਪਣੇ ਅੱਡੇ 'ਤੇ, ਭੂਆ ਜੀ ਨੂੰ ਨਾਲ ਲੈ ਕੇ ਆਪਾਂ ਘਰੇ ਚੱਲਦੇ ਹਾਂ, ਕਿਉਂਕਿ ਮੇਰੇ ਭੂਆ ਜੀ ਸਾਡੇ ਅੱਡੇ 'ਤੇ ਜਿਹੜਾ ਵੱਡਾ Gurudwara Sahib, ਉੱਥੇ ਵੀ ਪ੍ਰੋਗਰਾਮ ਸੀ, ਉੱਥੇ ਚਲੇ ਗਏ ਸੀ ਤੇ ਮੈਂ ਆਪਣੇ ਸ਼ਹਿਰ ਵੇਖ ਕੇ ਆਇਆ ਪ੍ਰੋਗਰਾਮ। ਹਾਂਜੀ, ਤੇ ਹੁਣ 4 ਵੱਜ ਚੁੱਕੇ ਨੇ, ਅਸੀਂ ਆ ਚੁੱਕੇ ਹਾਂ ਘਰੇ। ਭੂਆ ਜੀ ਗਏ ਸੀ ਆਪਣੇ ਅੱਡੇ 'ਤੇ ਜਿਹੜਾ Gurudwara Sahib ਉੱਥੇ, ਤੇ ਮੈਂ ਆਪਣੇ ਸ਼ਹਿਰ ਗਿਆ ਸੀ ਤੇ ਉੱਥੇ Gurudwara Sahib 'ਚ ਅੱਜ ਪ੍ਰੋਗਰਾਮ ਸੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦਾ, ਤੇ ਬਹੁਤ ਵਧੀਆ ਮਨਾਇਆ ਪ੍ਰੋਗਰਾਮ, ਬਹੁਤ ਵਧੀਆ ਹੀ, ਬਹੁਤ ਜ਼ਿਆਦਾ ਸੰਗਤ ਸੀ, ਬਹੁਤ ਵਧੀਆ ਲੱਗਾ। ਅੱਜ ਦਾ ਦਿਨ ਬਹੁਤ ਸੋਹਣਾ ਨਿਕਲਿਆ। ਤੇ ਮੈਂ ਤਾਂ ਕਿੰਨਾ ਚਿਰ ਅੰਮ੍ਰਿਤਸਰ ਤੋਂ ਢਾਡੀ ਜਥਾ ਵਾਲੀਆਂ ਬੀਬੀਆਂ ਸੀ ਤੇ ਉਹਨਾਂ ਦਾ ਪ੍ਰੋਗਰਾਮ ਸੁਣਦਾ ਰਿਹਾ, ਬਹੁਤ ਵਧੀਆ ਸੀ। ਤੇ ਭਾਂਜਾ ਵੀ ਮੈਨੂੰ ਮਿਲ ਗਿਆ ਸੀ ਉੱਥੇ, ਦੀਦੀ ਹੁਣੀ ਵੀ ਆਏ ਸੀ।
ਤੇ ਫਾਈਨਲੀ ਹੁਣ ਆ ਚੁੱਕੇ ਆ ਘਰੇ। ਤੇ ਮੈਂ ਬਾਈਕ 'ਤੇ ਹੀ ਚਲੇ ਗਿਆ ਸੀ ਅੱਜ ਆਪਣੇ ਸ਼ਹਿਰ। ਸਾਡੇ ਘਰ ਤੋਂ ਪੈਂਦਾ 15-16 ਕਿਲੋਮੀਟਰ ਦੂਰ, ਤੇ ਪਹਿਲੇ ਅੱਡਾ ਸਾਡਾ 7-8 ਕਿਲੋਮੀਟਰ ਦੂਰ ਸਾਡੇ ਘਰ ਤੋਂ, ਫਿਰ ਉਸ ਤੋਂ ਬਾਅਦ ਸਾਡਾ ਸ਼ਹਿਰ ਪਲੀਆ। ਤੇ ਅੱਜ ਬਾਈਕ 'ਤੇ ਚਲੇ ਗਿਆ ਤੇ ਫਿਰ ਉੱਥੇ ਦੀ ਵੀਡੀਓ ਬਣਾ ਨਹੀਂ ਪਾਇਆ ਜ਼ਿਆਦਾ, ਕਿਉਂਕਿ ਇਕੱਲੇ ਫਿਰ ਬਾਈਕ 'ਤੇ ਨਹੀਂ ਬਣਦੀ, ਤੇ ਨਾ ਸ਼ਹਿਰ 'ਚ ਜ਼ਿਆਦਾ ਬਣਾਈ ਤੇ Gurudwara Sahib 'ਚ ਆਪਾਂ ਬਣਾਈ ਫਿਰ ਥੋੜ੍ਹਾ ਬਹੁਤੇ ਕਲਿੱਪਸ। ਤੇ ਬਹੁਤ ਸੋਹਣਾ ਦਿਨ ਨਿਕਲਿਆ ਅੱਜ ਦਾ। ਆਹ ਦੇਖੋ, ਮੈਂ ਇੱਧਰ ਆ ਗਿਆ ਤੇ ਇਹਨੇ ਮੈਨੂੰ ਦੇਖ ਲਿਆ ਹੋਣਾ ਕਿਤੇ ਤੇ ਆ ਗਿਆ ਮੇਰੇ ਕੋਲ ਵਿਚਾਰਾ। ਮੁੱਚੀ ਨਾ ਆਪਣਾ ਰੋਮੀ ਲੱਭਦਾ ਸੀ ਮੈਨੂੰ, ਲੱਭਦਾ ਸੀ ਬੱਚੂ, ਲੱਭਦਾ ਸੀ ਮੈਨੂੰ। ਤੇ ਇੱਥੇ ਵਲੌਗ the and ਕਰਦੇ ਹਾਂ ਤੇ ਮੈਂ ਬਾਕੀ ਕੰਮ ਕਾਰ ਕਰ ਲਾਂ, ਜੇ ਡੰਗਰਾਂ ਨੂੰ ਪੱਠੇ ਪੁੱਠੇ ਪਾਉਣੇ ਆ। ਤੇ ਜੇ ਵਲੌਗ ਚੰਗਾ ਲੱਗਾ ਤੁਹਾਨੂੰ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।